Audio Jungle.
ਕੀ ਲੱਗਿਆ ਬੱਚੀ ਇਹ?
ਇਹ ਗੋਲਾ ਲੱਗਿਆ ਜੀ।
ਜਾਂਦੇ ਨੇ ਬਾਰਡਰ ਤੇ, ਭਰ ਭਰ ਨੌਜਵਾਨਾਂ ਦੀਆਂ ਆ ਰਹੀਆਂ ਨੇ। ਬਹੁਤ ਕਾਹਲੀ ਦੇ ਵਿੱਚ ਐਂਬੂਲੈਂਸ ਫਾਇਰ ਇਹਦੇ ਵਿੱਚ ਘੱਟੋ ਘੱਟ ਪੰਜ ਚਾਰ ਮਰੀਜ਼ ਹੋਣੇ। ਜਿਹੜੀ ਗੋਲਾਬਾਰੀ ਉਧਰ ਬੈਰੀਅਰ ਤੇ।
ਸਮਾਂ ਦਿੱਤਾ, ਮੈਨੂੰ ਲੱਗਦਾ ਵੀ।
ਸਿਲੰਡਰ ਦਾ ਆਪ ਹੈ।
ਆ ਦੇਖੋ ਜੀ, ਬੰਟੀ ਢਿੱਲੋਂ ਜੀ ਸ਼ਰੇਆਮ ਝਾੜੂ ਵਾਲਿਆਂ ਦੀ ਸਰਕਾਰ 'ਚ ਧੱਕਾ ਸਹੀ ਕਰਦੇ ਅਕਾਲੀ ਦਲ ਵਾਲੇ। ਆ ਦੇਖ ਲੈ ਸਿਲੰਡਰ ਵਾਲੇ ਹੁਣ ਐਲੀਗੇਸ਼ਨ।
ਜਾਣ ਜਾਣ ਬੁੱਝ ਕੇ ਬਦਨਾਮ ਕਰਨ ਲੱਗੇ।
ਆ ਜਾਓ ਜੀ, ਆ ਜਾਓ ਮਾਤਾ ਜੀ।
ਮਾਰੇ ਮੇਰੇ ਤਾਂ ਉਦੋਂ ਵੀ ਜ਼ਿਆਦਾ ਵੱਜੀ ਆ।
ਠੀਕ ਆ, ਦੇਖ ਲੈ ਸਾਡੀ ਮਾਮਾ ਨੇ। ਬਿਲਕੁਲ। ਸਾਡੀ ਬੇਬੇ ਤਾਂ ਨਹੀਂ ਅੱਗੇ ਗਈ।
ਮਾੜਾ ਥੱਲੇ ਹੋ ਯਾਰ।
ਬਾਈ, ਤੂੰ ਸਾਈਡ ਤੇ ਹੋ ਜਾ ਮਾੜਾ ਜਿਹਾ। ਆ ਜਾਓ ਇੱਧਰ, ਅੱਗੇ ਆ ਜਾਓ।
ਕੀ ਇੱਥੇ?
ਬਾਈ, ਇੱਥੇ ਵਿੱਚ ਆ ਕੇ ਸਾਡੇ ਨੌਜਵਾਨ ਸ਼ਾਂਤਮਈ ਨੌਜਵਾਨਾਂ ਦੇ ਉੱਪਰ ਬੈਠੇ ਨੇ, ਇਹਨਾਂ ਨੇ ਦੋ ਨੌਜਵਾਨਾਂ ਨੂੰ ਸਾਡੇ ਨੂੰ ਚੱਕ ਕੇ ਲੈ ਗਏ। ਕੀ ਵੱਜਿਆ ਮਾਤਾ ਇੱਥੇ?
ਪਰਾਂ ਡਿੱਗ, ਉਹ ਪਰਾਂ ਗਈ ਖੇਤ 'ਚ।
ਹਾਂ।
ਖੇਤਾਂ 'ਚ ਡਿੱਗੀ ਪਰੇ।
ਦੇਖ ਲੈ, ਆਹ ਕੁਝ ਸਾਡੇ ਮਾਵਾਂ ਦੇ ਨਾਲ ਹੋ ਰਿਹਾ ਹੈ।
ਆਹ ਧੂੰਆਂ ਚੜ੍ਹ ਗਿਆ, ਦਿਸਿਆ ਨਹੀਂ ਕੁਛ ਨਾ ਅੱਖਾਂ 'ਚ ਕੁਛ, ਉਹ ਮੁੰਡਿਆਂ ਨੇ ਧੱਕਾ ਵੱਜਿਆ ਕੁਛ, ਪਰਾਂ ਰੁੜ ਗਈ ਦੂਰ ਤੱਕ।
ਜੋ ਕੋਈ ਨਾ ਮਾਤਾ।
ਕੋਈ ਹੋਣਾ।
ਹਾਂ, ਇਹਨੇ ਗੋਲਿਆਂ ਦੇ ਉੱਤੋਂ ਹੀ ਭੱਜ ਕੇ ਆਇਆ ਉੱਡ ਕੇ।
ਦੇਖੋ ਵੀਰੇ, ਮਾੜਾ ਜਗ੍ਹਾ ਦੇ ਦਿਓ ਯਾਰ।
ਵੇਖੇ ਮਾੜਾ।
ਕਿਵੇਂ ਅਨੁਭਵ ਕਰਦੇ ਹੋ ਤੁਸੀਂ? ਤੁਸੀਂ ਦੇਖਦੇ ਹੋ, ਲੰਮੇ ਚਿਰ ਤੋਂ ਸੰਘਰਸ਼ ਲੜਦੇ ਆ ਰਹੇ ਹੋ।
ਹਾਂਜੀ।
ਐਦਾਂ ਦਾ ਜਲੂਸ ਕਦੇ ਜਿਵੇਂ ਪੰਜਾਬ ਦੇ ਲੋਕਾਂ ਦਾ ਕੱਢਿਆ ਜਾ ਰਿਹਾ, ਕਦੇ ਨਿਕਲਿਆ ਦੇਖਿਆ ਤੁਸੀਂ?
ਤੁਸੀਂ ਇਹ ਦੇਖੋ ਬਾਈ, ਪੂਰੀ ਦੁਨੀਆ ਦੇ ਵਿੱਚ ਇਹ ਗੱਲ ਇਸ ਟਾਈਮ ਜਾ ਰਹੀ ਹੈ ਕਿ ਜਿਹੜਾ ਅਸਲ ਦੇ ਵਿੱਚ ਇਸ ਦੇਸ਼ ਦਾ ਮਾਲਕ ਹੈਗਾ ਪੰਜਾਬ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਨੇ ਦਿੱਤੀਆਂ। ਅੱਜ ਜਿਹੜਾ ਤਸ਼ੱਦਦ ਸਭ ਤੋਂ ਵੱਧ ਪੰਜਾਬ ਤੇ ਢਾਇਆ ਜਾ ਰਿਹਾ। ਅਸੀਂ ਬਾਈ ਜੀ ਸ਼ਾਂਤਮਈ ਬੈਠੇ ਸੀਗੇ। ਇਹਨਾਂ ਨੇ ਮੈਨੂੰ, ਆਹ ਸਾਰੇ ਨੌਜਵਾਨ ਇੱਥੇ ਸੁਣ ਰਹੇ ਨੇਗੇ, ਸਾਰਿਆਂ ਤੋਂ ਪੁੱਛ ਲਾ ਬਾਈ, ਅਸੀਂ ਪਹਿਲਾਂ ਕਿਸੇ ਨੇ ਜਾ ਕੇ ਹਰਕਤ ਨਹੀਂ ਕੀਤੀ। ਇਹਨਾਂ ਨੇ ਪਹਿਲਾਂ ਆਪ ਹੁਣ ਜਿਹੜੇ ਅੱਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਕਰੇ ਨੇ। ਇੱਥੋਂ ਤੱਕ ਬਾਈ ਜੀ ਗੱਲ ਸੁਣੋ ਧਿਆਨ ਨਾਲ, ਇਹਨਾਂ ਨੇ ਸਾਡੇ ਟਰੈਕਟਰਾਂ ਦੇ ਵਿੱਚ ਆ ਕੇ ਸੂਏ ਮਾਰੇ। ਇੱਕ ਸਾਡਾ ਮੁੰਡਾ ਪਹਿਲਾਂ ਇਹ ਚੱਕ ਕੇ ਲੈ ਗਏ, ਇੱਥੋਂ ਵਿੱਚੋਂ ਚੱਕ ਕੇ ਲੈ ਗਏ ਨੇ ਸੀ, ਉਧਰ ਕੋਈ ਨਹੀਂ ਵਧੇ। ਕਿਉਂ ਬਾਈ ਨੌਜਵਾਨ, ਇਹੀ ਗੱਲ ਹੋਈ ਆ ਨਾ? ਪਹਿਲਾਂ ਪਹਿਲ ਇਹਨਾਂ ਨੇ ਕਰੀ ਆ ਨਾ, ਪਹਿਲ ਇਹਨਾਂ ਨੇ ਕਰੀ ਆ ਬਾਈ ਆ ਕੇ। ਹੁਣ ਆ ਇੱਥੋਂ ਜੋ ਸਾਡੇ ਤੇ ਜੋ ਸੱਟਾਂ ਸਾਡੇ ਦੇ ਉੱਪਰ ਵੱਜੀਆਂ, ਆ ਐਂਬੂਲੈਂਸਾਂ ਪੰਜਾਬ ਸਰਕਾਰ ਭੇਜ ਰਹੀ ਆ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਜਿਹੜਾ ਤੁਸੀਂ ਐਂਬੂਲੈਂਸਾਂ ਦਾ ਡਰਾਮਾ ਕਰ ਰਹੇ ਹੋ, ਪੰਜਾਬ ਗੌਰਮੈਂਟ, ਪੰਜਾਬ ਦੇ ਸੀਐਮ, ਪੰਜਾਬ ਦੇ ਮਿਨਿਸਟਰਾਂ ਨੂੰ, ਰਾਜਨੀਤਿਕ ਬੰਦਿਆਂ ਨੂੰ, ਮੈਂ ਦਿੱਲੀ ਦੇ ਵਿੱਚ ਜਾ ਕੇ ਤੁਸੀਂ ਨੈਸ਼ਨਲ ਮੀਡੀਆ, ਇੰਟਰਨੈਸ਼ਨਲ ਮੀਡੀਆ ਅੱਗੇ ਗੱਲ ਕਿਉਂ ਨਹੀਂ ਰੱਖਦੇ? ਪੂਰੀ ਦੁਨੀਆ ਦੇ ਵਿੱਚ ਇੰਟਰਨੈਸ਼ਨਲ ਮੀਡੀਆ ਅੱਗੇ ਰੱਖੋ ਗੱਲ, ਨੈਸ਼ਨਲ ਮੀਡੀਆ ਦਾ ਪਤਾ ਹੀ ਵਿਕਿਆ ਹੋਇਆ। ਪੂਰੀ ਇਹ ਗੱਲ ਉੱਥੇ ਜਾ ਕੇ ਤੁਸੀਂ ਦੱਸੋ ਵੀ ਕਿਉਂ ਕਿਸਾਨਾਂ ਦੇ ਉੱਪਰ, ਸਾਡੇ ਦੇ ਉੱਪਰ ਤਸ਼ੱਦਦ ਢਾਇਆ ਜਾ ਰਿਹਾ। ਇੱਕ ਪਾਸੇ ਤਾਂ ਮੀਟਿੰਗਾਂ ਕਰ ਰਹੇ ਨੇ, ਦੂਜੇ ਪਾਸੇ ਸਾਡੇ ਤੇ ਆਹ ਕੁਝ ਕਰ ਰਹੇ ਨੇ। ਕਿਸਾਨ ਆਗੂ ਨੂੰ ਮੀਟਿੰਗਾਂ ਦੇ ਵਿੱਚ ਬੁਲਾ ਲਿਆ, ਆਗੂਆਂ ਨੂੰ ਮੀਟਿੰਗਾਂ 'ਚ ਬੁਲਾ ਕੇ ਇੱਧਰ ਅੰਦੋਲਨ ਨੂੰ ਖੜਿਆਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਆਹ ਕੁਝ ਬਾਈ ਜੀ ਕਰ ਰਹੇ ਨੇ।
ਮੁੱਖ ਸਾਧਨ ਟਰੈਕਟਰ ਹੈ, ਪਰ ਟਰੈਕਟਰ ਜਾਣ ਦੀ ਰੋਕ ਲਗਾਈ ਜਾਂਦੀ।
ਇਹਨਾਂ ਨੇ ਕੱਲ੍ਹ ਜਿਹੜਾ ਇਹਨਾਂ ਨੇ ਬਿਆਨ ਦਿੱਤਾ, ਕੱਲ੍ਹ ਆਪਣਾ, ਕੱਲ੍ਹ ਦਾ ਕੀ ਆ ਭਾਜਪਾ ਦਾ ਬਿਆਨ, ਬੀਜੇਪੀ ਦਾ ਬਿਆਨ ਇਹ ਆ ਕਿ ਜਿਹੜੇ ਕਿਸਾਨ ਦਿੱਲੀ ਦੇ ਜਾਣਾ ਚਾਹੁੰਦਾ, ਟਰੈਕਟਰਾਂ ਦੇ ਉੱਪਰ ਕਿਉਂ ਜਾਣਾ ਚਾਹੁੰਦਾ, ਬੱਸਾਂ ਦੇ ਉੱਪਰ ਜਾਵੇ। ਹੁਣ ਮੈਨੂੰ ਇਹ ਦੱਸੋ, ਟਰੈਕਟਰ ਤਾਂ ਸਾਡਾ ਮੁੱਖ ਸਾਧਨ ਆ ਬਾਈ, ਟਰੈਕਟਰਾਂ ਦੇ ਬਿਨਾਂ ਅਸੀਂ ਕਿਹੜੇ ਕੰਮ ਦੇ ਆ? ਅਸੀਂ ਤਾਂ ਵਿਆਹਾਂ ਭੋਗਾਂ ਦੇ ਉੱਪਰ ਸਾਰੇ ਥਾਵਾਂ ਤੇ ਟਰੈਕਟਰ ਹੀ ਲੈ ਕੇ ਜਾਂਦੇ ਆ। ਹੁਣ ਇਹ ਚੀਜ਼ਾਂ ਦੀ ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਜੋ ਕੁਛ ਇਹ ਕਰ ਰਹੇ ਨੇ। ਕੱਲ੍ਹ ਜਿਹੜਾ ਸਾਡਾ, ਕੱਲ੍ਹ ਕੀ ਹੋਇਆ ਉੱਥੇ ਆਪਣਾ ਬੰਗਾਲ ਦੇ ਵਿੱਚ ਕੀ ਹੋਇਆ? ਕੱਲ੍ਹ ਸਾਡੇ ਸਿੱਖ ਵੀਰ, ਸਾਡਾ ਅਫਸਰ ਦੇ ਉੱਪਰ, ਪੱਗ ਦੇ ਉੱਪਰ ਉਹਨੇ ਕਿੰਤੂ ਪਰੰਤੂ ਕਰਿਆ, ਉੱਥੇ ਮੰਦਾ ਚੰਗਾ ਬੋਲਿਆ। ਉੱਥੇ ਕੋਈ ਵੀ ਜਿਹੜਾ ਪੰਜਾਬ ਦਾ ਪੋਲੀਟੀਕਲ ਬੰਦਾ ਬੋਲਣ ਨੂੰ ਤਿਆਰ ਨਹੀਂ ਹੈਗਾ ਬਾਈ ਜੀ। ਆਹ ਕੁਝ ਜਿਹੜਾ ਭਾਜਪਾ ਦੇ ਉੱਪਰ ਹਰਕਤਾਂ ਦੇ ਉੱਪਰ ਉਤਰਿਆ ਹੀ, ਪਰ ਪੰਜਾਬ ਦੀ ਜਿਹੜੀ ਜਵਾਨੀ ਆ, ਪੰਜਾਬ ਦੇ ਜਿਹੜੇ ਲੋਕ ਨੇ, ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ ਬਾਈ।
ਸ਼ਾਂਤੀਪੂਰਵਕ ਦਿੱਲੀ ਜਾਣ ਦੀ ਗੱਲ ਕਰੀ ਸੀ, ਪਰ ਜਦ ਨੇੜੇ ਲੱਗਦੇ ਨੇ ਕਿਸਾਨ ਤਾਂ ਇਦਾਂ ਦੇ ਹਥਿਆਰ ਵਰਤਣੇ ਤੁਹਾਡੇ ਮੁਤਾਬਿਕ ਸਹੀ?
ਇਹ ਸਾਡੇ ਕੋਲੇ ਕਹਿੰਦੇ ਨੇ ਹਥਿਆਰ ਨੇਗੇ। ਮੈਨੂੰ ਇੱਕ ਗੱਲ ਦੱਸੋ, ਇੱਕ ਵੀ ਬੰਦਾ ਕੋਈ ਆਰਮੀ ਦਾ ਫੱਟੜ ਹੋਇਆ ਹੋਵੇ ਜਾਂ ਕੋਈ ਪੁਲਿਸ ਦਾ ਮੁੰਡਾ ਫੱਟੜ ਹੋਇਆ ਹੋਵੇ? ਸਾਡਾ ਘੱਟੋ ਘੱਟ 200-250 ਨੌਜਵਾਨ ਸਾਡਾ ਫੱਟੜ ਹੋ ਗਿਆ।
ਭਾਨਾ ਵੀਰ, ਇਹਨਾਂ ਨੇ ਇੱਕ ਹਰਿਆਣਾ ਨੇ ਉਹ ਕਰੀ ਆ ਪੰਜਾਬ ਗਵਰਨਮੈਂਟ ਨੂੰ ਵੀ ਸ਼ਨਾਖਤ ਕਰਕੇ ਦਿਓ ਕਿਸਾਨਾਂ ਦੀ, ਸਾਡੇ ਬੰਦੇ 80 ਫੱਟੜ ਹੋ ਗਏ।
ਦੇਣਗੇ ਵੀ। ਤੁਸੀਂ ਮੇਰੀ ਗੱਲ ਸੁਣੋ, ਇਹ ਨਾ ਸਾਰੇ ਅੰਦਰੋਂ ਮਿਲੇ ਹੋਏ ਨੇਗੇ। ਪੰਜਾਬ ਦੀ ਜਿਹੜੀਆਂ ਪੰਜਾਬ ਸਰਕਾਰ ਮਿਲ ਕੇ ਜਿਹੜੇ ਇੱਥੇ ਅਸੀਂ ਸਾਡੇ ਵਰਗੇ ਨੌਜਵਾਨ ਮੂਹਰੇ ਆ, ਉਹਨਾਂ ਦੇ ਨਾਮ ਭੇਜਣਗੇ ਇਹ ਵੀ ਇਹਨਾਂ ਦੇ ਉੱਪਰ ਪਰਚੇ ਪਾਓ, ਇਹਨਾਂ ਦੇ ਉੱਪਰ ਤਸ਼ੱਦਦ ਕਰੋ।
ਇਹ ਚੀਜ਼ ਤੁਸੀਂ ਦੇਖ ਲਓ, ਨਾਲ ਸਾਰੀਆਂ ਸਰਕਾਰਾਂ ਮਿਲੀਆਂ ਹੋਈਆਂ ਨੇਗੀਆਂ, ਉੱਤੋਂ ਉੱਤੋਂ ਗੱਲ ਕਰਦੇ ਨੇ ਅਸੀਂ ਕਿਸਾਨਾਂ ਨਾਲ ਆ, ਪਰ ਨਾਲ ਸਾਡੇ ਨਾਲ ਕੋਈ ਨਹੀਂ ਹੈਗਾ।
ਕਿਸਾਨ ਆਗੂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਬਾਰ-ਬਾਰ ਵੀ ਹੁੱਲੜਬਾਜ਼ੀ ਨਾ ਕੀਤੀ ਜਾਵੇ। ਨੌਜਵਾਨਾਂ ਨੂੰ ਤੁਹਾਡਾ ਬਹੁਤ ਆਖੇ ਲੱਗਦੇ ਨੇ, ਕੀ ਅਪੀਲ ਕਰੋਗੇ?
ਨਹੀਂ, ਨੌਜਵਾਨ ਮੈਂ ਤਾਂ ਕਹਿਣਾ ਜੋਸ਼ ਦੇ ਨਾਲ ਹੋਸ਼ ਰੱਖਣਾ ਜ਼ਰੂਰੀ ਹੈ। ਨੌਜਵਾਨ ਤਾਂ ਕਰ ਹੀ ਨਹੀਂ ਰਹੇ ਹੁੱਲੜਬਾਜ਼ੀ, ਤਾਂ ਇਹ ਆਪ ਕਰਦੇ ਨੇ ਪਹਿਲਾਂ।
ਦੋ ਬੰਦੇ ਜਿਹੜੇ ਕਹਿੰਦੇ ਹਰਿਆਣੇ ਵੱਲ ਲੈ ਗਏ, ਉਹ ਕੀ ਗੱਲਬਾਤ ਹੈ?
ਉਹ ਇੱਥੋਂ ਵਿੱਚੋਂ ਚੱਕ ਕੇ ਲੈ ਗਏ ਨੇਗੇ, ਮੂਹਰੇ ਬੈਠੇ ਹੋਏ ਨੂੰ ਬੋਰੀ 'ਚ ਪਾ ਕੇ ਲੈ ਗਏ ਨੇਗੇ, ਇੱਥੋਂ ਹਰਕਤਾਂ ਦੇ ਉੱਪਰ ਉਤਰਿਆ ਆਏ ਯਾਰ ਇਹ। ਪਰ ਜਿਹੜੀ ਅਸਲ ਦੇ ਵਿੱਚ ਇਹ ਲੜਾਈ ਆ ਨਾ, ਹੁਣ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਸਰਕਾਰਾਂ ਦੀ, ਮਿਨਿਸਟਰਾਂ ਦੀ ਉਹਨਾਂ ਦੀ ਲੜਾਈ ਆ, ਉਹ ਸਾਰੇ ਦੇ ਸਾਰੇ ਚੁੱਪ ਧਾਰ ਕੇ ਸਾਂਕਾ ਆਪਦਾ ਜਿਹੜਾ ਸਰਕਾਰੀ ਤੰਤਰ ਮੰਤਰ ਪੰਜਾਬ ਵਾਲਾ, ਉਹ ਵੀ ਸਾਡੇ ਖਿਲਾਫ ਵਰਤ ਰਹੇ ਨੇ ਬਾਈ।
ਅਜਿਹਾ ਡਰ ਕੀ ਲੱਗ ਰਿਹਾ ਕੇਂਦਰ ਸਰਕਾਰ ਨੂੰ ਜਿਹੜਾ ਹਰਿਆਣਾ ਬਾਰਡਰ ਪਾਰ ਕਰਨ ਦੇ ਲਈ ਇੰਨੇ ਜਿਹੜਾ ਤਸ਼ੱਦਦ ਢਾਹ ਰਹੀ ਹੈ ਕਿਸਾਨਾਂ ਤੇ, ਕਿਉਂਕਿ ਕਿਸਾਨ ਤਾਂ ਅਸੀਂ ਕਹਿ ਦਈਏ ਸਾਰੇ ਅੰਨਦਾਤਾ ਮੰਨਿਆ ਜਾਂਦਾ ਹੈ।
ਦੇਖੋ, ਇਸ ਟਾਈਮ ਅਸੀਂ ਇਕੱਲੇ ਆਪਣੀ ਕਿਸਾਨੀ ਦੀ ਲੜਾਈ ਲੜ ਰਹੇ ਹਾਂ, ਪੂਰੇ ਭਾਰਤ ਨੂੰ ਬਚਾਉਣ ਲਈ ਲੜ ਰਹੇ ਹਾਂ। ਜਦੋਂ ਵੀ ਪੰਜਾਬ ਨੇ ਲੜਾਈ ਲੜੀ, ਪੂਰੇ ਭਾਰਤ ਨੂੰ ਬਚਾਉਣ ਲਈ ਲੜੀ। ਜਿੰਨੇ ਵਾਰੀ ਵੀ ਗੁਲਾਮ ਹੋਇਆ, ਪੰਜਾਬ ਨੇ ਮੂਹਰੇ ਹੋ ਕੇ ਸਾਰੀਆਂ ਲੜਾਈਆਂ ਲੜੀਆਂ। ਅੱਜ ਜੇ ਅਸੀਂ ਕਹਿੰਦੇ ਹਾਂ ਵੀ ਸਾਡੀ ਕਿਸਾਨੀ ਖਤਰੇ 'ਚ ਆ, ਤੁਸੀਂ ਕਾਰਪੋਰੇਟ ਘਰਾਣਿਆਂ ਦਾ ਅਰਬਾਂ ਖਰਬਾਂ ਰੁਪਇਆ ਮਾਫ ਕਰਤਾ, ਕੀ ਤੁਸੀਂ ਕਿਸਾਨਾਂ ਦੇ ਮਜ਼ਦੂਰਾਂ ਦਾ ਕਰਜ਼ਾ ਮਾਫ ਨਹੀਂ ਕਰ ਸਕਦੇ? ਜਿੰਨਾ ਕਰਕੇ ਦੇਸ਼ ਚੱਲਦਾ, ਜਿਹੜੇ ਅਸਲੀ ਦੇਸ਼ ਦੇ ਮਾਲਕ ਨੇਗੇ, ਤੁਸੀਂ ਉਹਨਾਂ ਦਾ ਕਰਜ਼ਾ ਮਾਫ ਨਹੀਂ ਕਰ ਸਕਦੇ, ਫਿਰ ਕਾਰਪੋਰੇਟ ਘਰਾਣਿਆਂ ਦਾ ਕਿਉਂ ਕਰਜ਼ਾ ਮਾਫ ਕਰਿਆ ਜੇ ਸਾਡਾ ਨਹੀਂ ਕਰ ਸਕਦੇ? ਇਹ ਗੱਲ ਬੋਲਣ ਨੂੰ ਤਿਆਰ ਨਹੀਂ ਹੈ ਕੋਈ ਵੀ ਬਾਈ, ਆਹ ਜਿਹੜੇ ਪੰਜਾਬ ਦੇ ਚੁਣੇ ਹੋਏ ਨੇਗੇ।
ਭਾਨਾ ਸਿੱਧੂ
ਜਿੰਦਾਬਾਦ! ਭਾਨਾ ਸਿੱਧੂ
ਦੇਖੋ, ਪੰਜਾਬ ਆ ਜਿਹੜਾ, ਹੁਣ ਪੰਜਾਬ ਆ ਜਿਹੜਾ, ਪੰਜਾਬ ਕਦੇ ਜਿਹੜੀ ਦਿੱਲੀ ਦੀ ਰਾਜਨੀਤੀ ਉਹਨੂੰ ਕਦੇ ਮੂੰਹ ਨਹੀਂ ਲਾਊ। ਹੁਣ ਜਿਹੜਾ ਚਾਹੁੰਦੇ ਸੀ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਹੋਰ ਵੀ ਬਦਲਾਅ ਕਰਕੇ ਦੇਖਿਆ, ਉਹ ਵੀ ਪਤਾ ਲੱਗ ਗਿਆ ਵੀ ਦਿੱਲੀ ਦੇ ਉਹੀ ਹੱਥ ਠੋਕੇ ਬਣੇ ਹੋਏ ਨੇਗੇ। ਪੰਜਾਬ ਨੇ ਤਾਂ ਪਹਿਲਾਂ ਵੀ ਨਹੀਂ ਇਹਨਾਂ ਨੂੰ ਮੂੰਹ ਲਾਇਆ ਤੇ ਹੁਣ ਤਾਂ ਪੰਜਾਬ ਨੇ ਅੰਦੋਲਨ ਤੋਂ ਬਾਅਦ ਭਾਜਪਾ ਨੂੰ ਜਾਂ ਜਿਹੜੀਆਂ ਵੀ ਦਿੱਲੀ ਤੋਂ ਪਾਰਟੀਆਂ ਨਿਕਲਣਗੀਆਂ, ਜਿਹੜੇ ਵੀ ਦਿੱਲੀ ਦੇ ਹੱਥ ਠੋਕੇ ਬਣ ਕੇ ਚੱਲਣਗੇ, ਉਹਨਾਂ ਨੂੰ ਕਦੇ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਣਗੇ।
ਵੀਰ, ਇੱਕ ਪਾਸੇ ਰਾਮ ਰਾਜੇ ਦੀ ਗੱਲ ਕਰਦੇ ਨੇ, ਦੂਜੇ ਪਾਸੇ ਇਨਸਾਨੀਅਤ ਦਾ ਕਤਲ।
ਸੁਣੋ ਮੇਰੀ ਗੱਲ, ਧਰਮ ਕੋਈ ਨਹੀਂ ਮਾੜਾ। ਦੇਖੋ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸਲੀ ਧਰਮੀ ਬੰਦਾ ਕੌਣ ਆ, ਅਸਲੀ ਹਿੰਦੂ ਕੌਣ ਆ ਤੇ ਅਸਲੀ ਸਿੱਖ ਕੌਣ ਆ? ਸੁਣੋ ਬਾਈ, ਇੱਕ ਮਿੰਟ ਬਾਈ, ਪਿੱਛੇ ਧੱਕੇ ਨਾ ਮਾਰ। ਸੁਣੋ, ਅਸਲੀ ਹਿੰਦੂ ਉਹ ਆ ਜਿਹਦੇ ਪੱਲੇ ਸੱਚ ਆ। ਧਰਮ ਕਿਹਨੂੰ ਕਹਿੰਦੇ ਨੇ? ਅਸਲੀ ਧਰਮੀ ਬੰਦਾ ਕਿਹਨੂੰ ਕਹਿੰਦੇ ਨੇ? ਧਰਮ ਨੂੰ ਹੀ ਸੱਚ ਕਿਹਾ ਜਾਂਦਾ। ਜਿਹੜਾ ਸੱਚ ਆ ਉਹੀ ਧਰਮ ਹੈ। ਹੁਣ ਜੇ ਕੋਈ ਬੰਦਾ ਪਾ ਕੇ ਉਹ ਕਰਕੇ ਗੱਲਾਂ ਕਹੇ ਵੀ ਮੈਂ ਆਪਣਾ ਕੋਈ ਪਾ ਕੇ ਗੱਲਾਂ ਕਰਾਂ ਸਿੱਖੀ ਦੀਆਂ, ਬਾਣਾ ਪਾ ਕੇ ਅੰਦਰੋਂ ਝੂਠਾ ਹੋਵੇ, ਅੰਦਰੋਂ ਲੋਕਾਂ ਤੇ ਤਸ਼ੱਦਦ ਢਾਉਂਦਾ ਹੋਵੇ, ਉਹਨੂੰ ਸਿੱਖ ਤਾਂ ਨਹੀਂ ਕਿਹਾ ਜਾ ਸਕਦਾ। ਜੇ ਕੋਈ ਹਿੰਦੂ, ਜੇ ਹੁਣ ਮੋਦੀ ਗੱਲ ਕਹੇ ਵੀ ਮੈਂ ਸੱਚਾ ਹਿੰਦੂ ਹਾਂ, ਇਹਦਾ ਮਤਲਬ ਆ ਫਿਰ ਕਿਸਾਨਾਂ ਦੇ ਉੱਪਰ ਗੋਲੀਆਂ ਕਿਉਂ ਸਿੱਟ ਰਿਹਾ ਬਾਈ ਜੀ? ਇਹ ਨਹੀਂ ਨਾ ਹੈਗਾ, ਕਿਸਾਨਾਂ ਦਾ ਹੱਕ ਬਣਦਾ। ਤਾਂ ਤੁਸੀਂ, ਤੁਹਾਡੀ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਕਰਤਾ, ਸਾਡੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰ ਸਕਦੇ? ਤੁਸੀਂ ਉਹਨਾਂ ਦੇ ਹੱਥ ਠੋਕੇ ਬਣੇ ਹੋ, ਕਾਰਪੋਰੇਟ ਘਰਾਣਿਆਂ ਦੇ ਹੱਥ ਠੋਕੇ ਬਣੇ ਹੋ। ਧਰਮ ਕੋਈ ਨਹੀਂ ਮਾੜਾ, ਧਰਮ ਦੇ ਵਿੱਚ ਲੋਕ ਮਾੜੇ ਨੇ, ਇਹ ਰਾਜਕਰਤਾ ਸ਼੍ਰੇਣੀ ਮਾੜੀ ਆ। ਸਾਡੀ ਅਸਲ ਦੇ ਵਿੱਚ ਦੁਸ਼ਮਣ ਪਹਿਚਾਣੋ ਪੰਜਾਬ ਦੇ ਲੋਕੋ, ਸਾਡਾ ਅਸਲੀ ਦੁਸ਼ਮਣ ਜਿਹੜੀ ਰਾਜਕਰਤਾ ਸ਼੍ਰੇਣੀ ਆ।